amritvela ਕਦੋਂ ਤੇ ਕਿੰਨੇ ਵਜੇ ਸ਼ੁਰੂ ਹੁੰਦਾ ਹੈ? ਨਿਤਨੇਮ ਦਾ ਸਹੀ ਸਮਾਂ ਕੀ ਹੈ? ਨਿਤਨੇਮ ਕਰਨ ਦੀ, ਪਾਠ ਕਰਨ ਦੀ ਅਸਲ ਮਰਿਆਦਾ ਕੀ ਹੈ? ਗੁਰਦੁਆਰਾ ਸਾਹਿਬ ਜਾ ਕੇ ਗੁਟਕਾ ਸਾਹਿਬ ਤੋਂ ਪਾਠ ਕਰਨਾ ਕਿੰਨਾ ਕੁ ਸਹੀ ਆ? ਮੋਬਾਈਲ ਤੋਂ ਸਾਨੂੰ ਪਾਠ ਕਰਨਾ ਚਾਹੀਦਾ ਹੈ ਜਾਂ ਨਹੀਂ? ਪਾਠ ਕਰਦੇ ਸਮੇਂ ਕਿੰਨ੍ਹਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਆ ਤੇ ਗਲ 'ਚ ਹਜ਼ੂਰੀਆ ਪਾਉਣਾ ਕਿਉਂ ਲਾਜ਼ਮੀ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੱਛੇ ਜਿਹੇ ਆਪਾਂ ਆਪਣੇ ਚੈਨਲ ਤੇ ਇੱਕ ਵੀਡੀਓ ਅਪਲੋਡ ਕੀਤੀ ਸੀ, ਜਿਹਦੇ 'ਚ ਆਪਾਂ ਗੱਲ ਕੀਤੀ ਸੀ ਸ਼੍ਰੀ ਬ੍ਰਹਮ ਕਵਚ ਦੇ ਪਾਠ ਦੀ, ਤੇ ਆਪਾਂ ਦੱਸਿਆ ਸੀ ਕਿ ਇਸ ਬਾਣੀ ਦਾ itihaas ਕੀ ਆ, ਇਸ ਬਾਣੀ ਨੂੰ ਪੜ੍ਹੇ ਜਾਣ ਦੀ ਮਰਿਆਦਾ, ਪੜ੍ਹੇ ਜਾਣ ਦੀ ਵਿਧੀ ਕੀ ਆ, ਇਸ ਬਾਣੀ ਦੇ ਲਾਭ ਕੀ ਨੇ। ਜਿਸ ਤੋਂ ਬਾਅਦ ਸੰਗਤ ਦੇ ਮੈਨੂੰ ਬਹੁਤ ਸਾਰੇ ਕਮੈਂਟ ਆਏ, ਜਿਹਦੇ 'ਚ ਸੰਗਤ ਵੱਲੋਂ ਪੁੱਛਿਆ ਗਿਆ ਸੀ ਕਿ ਸਾਨੂੰ ਅੰਮ੍ਰਿਤ ਵੇਲੇ ਬਾਰੇ ਦੱਸਿਆ ਜਾਵੇ, ਨਿਤਨੇਮ ਦੀ ਬਾਣੀ ਨੂੰ ਪੜ੍ਹੇ ਜਾਣ ਦੀ ਮਰਿਆਦਾ ਬਾਰੇ ਦੱਸਿਆ ਜਾਵੇ, ਚਵਰ ਸਾਹਿਬ ਕਰਨ ਦੀ ਮਰਿਆਦਾ ਬਾਰੇ ਦੱਸਿਆ ਜਾਵੇ, ਹੁਕਮਨਾਮਾ ਸਾਹਿਬ ਲੈਣ ਦੀ ਮਰਿਆਦਾ ਬਾਰੇ ਦੱਸਿਆ ਜਾਵੇ। ਸੋ ਸੰਗਤ ਦੇ ਹੁਕਮ ਨੂੰ ਸਿਰ ਮੱਥੇ ਰੱਖਦਿਆਂ ਆਪਾਂ ਇਹ ਵਿਚਾਰ ਕੀਤੀ ਆ ਕਿ ਜਿੰਨੀਆਂ ਵੀ ਮਰਿਆਦਾਵਾਂ ਨੇ ਉਹਦੇ ਉੱਪਰ ਆਪਾਂ ਡਿਟੇਲ ਦੇ ਵਿੱਚ ਵੀਡੀਓ ਬਣਾਉਂਦੇ ਜਾਵਾਂਗੇ ਤੇ ਇਹਦੀ ਆਪਾਂ ਇੱਕ ਸੀਰੀਜ਼ ਸ਼ੁਰੂ ਕਰ ਦਿੰਦੇ ਹਾਂ। ਸੋ ਇਸੇ ਸੀਰੀਜ਼ ਤੇ ਚੱਲਦਿਆਂ ਅੱਜ ਆਪਾਂ ਆਪਣੀ ਪਹਿਲੀ ਵੀਡੀਓ ਲੈ ਕੇ ਹਾਜ਼ਰ ਹਾਂ, ਜਿਹਦੇ 'ਚ ਆਪਾਂ ਗੱਲ ਕਰਾਂਗੇ ਕਿ amritvela ਕਦੋਂ ਸ਼ੁਰੂ ਹੁੰਦਾ ਹੈ, ਨਿਤਨੇਮ ਦੀ ਬਾਣੀ ਨੂੰ ਪੜ੍ਹੇ ਜਾਣ ਦੀ ਵਿਧੀ ਕੀ ਆ, ਮਰਿਆਦਾ ਕੀ ਆ, ਜਾਂ ਉਸ ਤੋਂ ਇਲਾਵਾ ਸਾਨੂੰ ਨਿਤਨੇਮ ਕਰਨ ਲੱਗਿਆ, ਬਾਣੀ ਪੜ੍ਹਨ ਲੱਗਿਆ ਕਿੰਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਆ। ਸੋ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ ਇਸ ਵੀਡੀਓ ਨੂੰ। ਤੇ ਜਿਨ੍ਹਾਂ ਨੇ ਅਜੇ ਤੱਕ ਸਾਡੀ ਉਹ ਵੀਡੀਓ ਨਹੀਂ ਦੇਖੀ ਜਿਹਦੇ 'ਚ ਆਪਾਂ ਗੱਲ ਕੀਤੀ ਸੀ ਸ਼੍ਰੀ ਬ੍ਰਹਮ ਕਵਚ ਦੇ ਪਾਠ ਦੀ, ਉਸ ਵੀਡੀਓ ਦਾ ਲਿੰਕ ਤੁਹਾਨੂੰ ਥੱਲੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਊਗਾ। ਉਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਪੂਰੀ ਵੀਡੀਓ ਦੇਖ ਲਓ, ਜਾਂ ਫਿਰ ਤੁਸੀਂ ਇਸ ਵੀਡੀਓ ਤੋਂ ਬਾਅਦ ਸਾਡੇ ਚੈਨਲ ਦੇ ਉੱਪਰ ਜਾ ਕੇ ਸਾਡੇ ਹੁਣ ਤੱਕ ਦੀਆਂ ਵੀਡੀਓਜ਼ ਜਿਹੜੀਆਂ ਨੇ ਉਹਨਾਂ ਨੂੰ ਸਕਰੋਲ ਕਰਕੇ ਤੁਸੀਂ ਉਹ ਵੀਡੀਓ ਦੇਖ ਸਕਦੇ ਜੇ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦਿਆਂ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ ਇਸ ਵੀਡੀਓ ਨੂੰ। ਬਹੁਤ ਵਾਰ ਸੰਗਤ ਵੱਲੋਂ ਮੈਨੂੰ ਇਹ ਸਵਾਲ ਪੁੱਛਿਆ ਜਾਂਦਾ ਸੀ ਕਿ ਅੰਮ੍ਰਿਤ ਵੇਲੇ ਦਾ ਸਹੀ ਸਮਾਂ ਕੀ ਆ, amritvela ਕਦੋਂ ਸ਼ੁਰੂ ਹੁੰਦਾ ਆ। ਸੋ ਹੁਣ ਜਦੋਂ ਆਪਾਂ ਅੰਗਰੇਜ਼ੀ ਸਮੇਂ ਦੇ ਹਿਸਾਬ ਨਾਲ ਚੱਲਦੇ ਹਾਂ ਤਾਂ ਆਪਾਂ ਦੇਖਦੇ ਹਾਂ ਕਿ ਰਾਤ ਦੇ ਬਾਰਾਂ ਵਜੇ ਜਿਹੜਾ ਦਿਨ ਆ ਉਹ ਸ਼ੁਰੂ ਹੋ ਜਾਂਦਾ ਆ, ਸਮਾਂ ਜਿਹੜਾ ਆ ਉਹ ਪੀ ਐਮ ਤੋਂ ਏ ਐਮ ਦਾ ਹੋ ਜਾਂਦਾ ਆ, ਜਿਹਦੇ ਕਰਕੇ ਸੰਗਤਾਂ ਨੂੰ ਬਹੁਤ ਵਾਰ ਇਹ ਕਨਫਿਊਜ਼ਨ ਰਹਿੰਦੀ ਆ ਕਿ ਦਿਨ ਬਾਰਾਂ ਵਜੇ ਸ਼ੁਰੂ ਹੋ ਗਿਆ ਵਾ, ਫਿਰ amritvela ਕਿੰਨੇ ਵਜੇ ਸ਼ੁਰੂ ਹੁੰਦਾ ਆ। ਤਾਂ ਦੇਖੋ, ਇਹ ਤਾਂ ਆ ਅੰਗਰੇਜ਼ੀ ਸਮੇਂ ਦੇ ਹਿਸਾਬ ਦੇ ਨਾਲ ਚੱਲਣ ਦੀ ਗੱਲ, ਪਰ ਜੇਕਰ ਆਪਾਂ ਆਪਣੀ ਪੁਰਾਤਨਤਾ ਨੂੰ ਦੇਖੀਏ ਤਾਂ ਆਪਾਂ ਇੱਕ ਪੂਰੇ ਦਿਨ ਨੂੰ ਚੌਵੀਆਂ ਘੰਟਿਆਂ ਨੂੰ ਅੱਠਾਂ ਭਾਗਾਂ ਦੇ ਵਿੱਚ ਵੰਡਦੇ ਹਾਂ, ਜਿਹਨੂੰ ਆਪਾਂ ਅੱਠ ਪਹਿਰ ਕਹਿੰਦੇ ਹਾਂ। ਇਹ ਅੱਠ ਪਹਿਰ ਕਿਵੇਂ ਨੇ? ਇਹਦੇ 'ਚ ਚਾਰ ਪਹਿਰ ਜਿਹੜੇ ਆ ਉਹ ਦਿਨ ਦੇ ਆ ਤੇ ਚਾਰ ਪਹਿਰ ਜਿਹੜੇ ਆ ਉਹ ਰਾਤ ਦੇ ਆ। ਤੇ ਆਪਣੀ ਪੁਰਾਤਨ ਦੇ ਹਿਸਾਬ ਨਾਲ ਇਹ ਮੰਨਿਆ ਜਾਂਦਾ ਆ ਕਿ ਜਿਹੜਾ ਦੋ ਵਜੇ ਤੋਂ ਲੈ ਕੇ ਛੇ ਵਜੇ ਤੱਕ ਦਾ ਸਮਾਂ ਵਾ ਨਾ, ਉਹ ਦਿਨ ਦਾ ਪਹਿਲਾ ਪਹਿਰ ਹੁੰਦਾ ਆ ਤੇ ਇਸੇ ਪਹਿਰ ਨੂੰ ਆਪਾਂ ਅੰਮ੍ਰਿਤ ਵੇਲਾ ਕਹਿੰਦੇ ਆ। ਸੋ ਇੱਥੋਂ ਇੱਕ ਗੱਲ ਤਾਂ ਕਲੀਅਰ ਹੋ ਜਾਂਦੀ ਆ ਕਿ ਜੋ amritvela ਆ ਉਹ ਦੋ ਵਜੇ ਤੋਂ ਸ਼ੁਰੂ ਹੋ ਜਾਂਦਾ ਆ ਤੇ ਇਹ ਦੋ ਵਜੇ ਤੋਂ ਲੈ ਕੇ ਛੇ ਵਜੇ ਤੱਕ ਰਹਿੰਦਾ ਆ, ਜਿਹੜਾ ਦਿਨ ਦਾ ਪਹਿਲਾ ਪਹਿਰ ਹੁੰਦਾ ਆ। ਜਾਂ ਆਪਾਂ ਇਹਨੂੰ ਇੱਦਾਂ ਵੀ ਕਹਿ ਸਕਦੇ ਹਾਂ ਕਿ ਜਿਹੜਾ amritvela ਆ ਉਹ ਸਵੇਰੇ ਦੋ ਵਜੇ ਤੋਂ ਲੈ ਕੇ ਸਵੇਰੇ ਜੋ ਲੋ ਲੱਗਦੀ ਆ ਉਦੋਂ ਤੋਂ ਪਹਿਲਾਂ ਦਾ ਸਮਾਂ ਆ, ਤੇ ਇਸ ਸਮੇਂ ਦੇ ਵਿੱਚ ਤੁਸੀਂ ਜਦੋਂ ਮਰਜ਼ੀ ਆਪਣਾ ਨਿਤਨੇਮ ਜਿਹੜਾ ਆ ਉਹ ਕਰ ਸਕਦੇ ਜੇ। ਸੋ ਮੈਨੂੰ ਲੱਗਦਾ ਕਿ ਹੁਣ ਇੱਥੋਂ ਇਹ ਤਾਂ ਕਲੀਅਰ ਹੋ ਗਿਆ ਹੋਊਗਾ ਕਿ amritvela ਕਦੋਂ ਤੇ ਕਿੰਨੇ ਵਜੇ ਸ਼ੁਰੂ ਹੁੰਦਾ ਆ। ਤੇ ਹੁਣ ਆਪਾਂ ਅੱਗੇ ਜੇ ਗੱਲ ਕਰ ਲਈਏ ਕਿ ਅੰਮ੍ਰਿਤ ਵੇਲੇ ਜੋ ਆਪਾਂ ਨਿਤਨੇਮ ਕਰਦੇ ਆ ਉਹਦੀ ਮਰਿਆਦਾ ਕੀ ਆ ਤੇ ਸਾਨੂੰ ਨਿਤਨੇਮ ਜਿਹੜਾ ਵਾ ਉਹ ਕਿਵੇਂ ਕਰਨਾ ਚਾਹੀਦਾ ਆ? ਤਾਂ nitnem ਕਰਨ ਵਾਸਤੇ ਆਪਾਂ ਜਦੋਂ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਆ, ਤਾਂ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਇਸ਼ਨਾਨ ਕਰਨਾ ਆ। ਜੇਕਰ ਕੇਸੀ ਇਸ਼ਨਾਨ ਕਰੋਗੇ ਤਾਂ ਸਭ ਤੋਂ ਹੀ ਵਧੀਆ। ਹੁਣ ਬਹੁਤ ਵਾਰ ਇੱਦਾਂ ਹੁੰਦਾ ਆ ਕਿ ਕਈ ਮੇਰੇ ਵਰਗੇ ਆਲਸੀ ਹੁੰਦੇ ਆ ਜਿਹੜੇ ਮੂੰਹ ਧੋ ਕੇ ਹੀ ਗੁਟਕਾ ਸਾਹਿਬ ਲੈ ਕੇ ਬਾਣੀ ਪੜ੍ਹਨਾ ਸ਼ੁਰੂ ਕਰ ਦਿੰਦੇ ਆ, ਪਰ ਨਹੀਂ, ਇਸ਼ਨਾਨ ਕਰਨਾ ਲਾਜ਼ਮੀ ਆ, ਫਿਰ ਭਾਵੇਂ ਤੁਸੀਂ ਗ੍ਰਸਤੀ ਹੋ ਤੇ ਭਾਵੇਂ ਗ੍ਰਸਤੀ ਨਹੀਂ ਹੋ। ਫਿਰ ਇਸ਼ਨਾਨ ਕਰਨ ਤੋਂ ਬਾਅਦ ਸੁੱਚੇ ਵਸਤਰ ਪਹਿਨਣੇ ਨੇ, ਸੁੱਚੇ ਕੱਪੜੇ ਪਾਉਣੇ ਨੇ, ਕਿਉਂਕਿ nitnem ਕਰਨ ਲੱਗਿਆਂ, ਬਾਣੀ ਪੜ੍ਹਨ ਲੱਗਿਆਂ ਸੁੱਚਮਤਾ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ। ਕੋਸ਼ਿਸ਼ ਕਰੋ ਕਿ ਜਿੱਥੇ ਤੁਸੀਂ ਬੈਠ ਕੇ ਪਾਠ ਕਰ ਰਹੇ ਹੋ ਉਹ ਕਮਰਾ ਜਿਹੜਾ ਵਾ ਖਾਲੀ ਹੋਵੇ, ਉੱਥੇ ਕੋਈ ਹੋਰ ਨਾ ਹੋਵੇ, ਤਾਂ ਕਿ ਤੁਸੀਂ ਫਿਰ ਭੁੰਜੇ ਆਸਣ ਲਾ ਸਕਦੇ ਹੋ। ਜੇਕਰ ਤੁਹਾਡੀ ਕੋਈ ਮਜਬੂਰੀ ਹੈ, ਤੁਹਾਡੇ ਕੋਲ ਇੱਕੋ ਕਮਰਾ ਆ, ਜਾਂ ਫਿਰ ਤੁਸੀਂ ਉਸ ਕਮਰੇ 'ਚ ਬੈਠ ਕੇ ਪਾਠ ਕਰ ਰਹੇ ਹੋ ਜਿੱਥੇ ਤੁਹਾਡੇ ਪਰਿਵਾਰਕ ਮੈਂਬਰ ਜਾਂ ਤੁਹਾਡੇ ਯਾਰ ਦੋਸਤ ਮਿੱਤਰ ਸੁੱਤੇ ਹੋਏ ਨੇ, ਕਿਉਂਕਿ ਬਹੁਤ ਸਾਰੇ ਵੀਰ ਭਰਾ ਭੈਣਾਂ ਇੱਦਾਂ ਦੇ ਨੇ ਜੋ ਰੂਮ ਸ਼ੇਅਰ ਕਰਕੇ ਰਹਿੰਦੇ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਫਿਰ ਉਹਨਾਂ ਵਾਸਤੇ ਇਹ ਚੀਜ਼ ਥੋੜ੍ਹੀ ਔਖੀ ਹੋ ਜਾਂਦੀ ਹੈ ਕਿ ਅਸੀਂ ਕਿਵੇਂ ਐਡਜਸਟ ਕਰੀਏ ਇਹਨਾਂ ਚੀਜ਼ਾਂ ਨੂੰ। ਤਾਂ ਬੇਨਤੀ ਆ ਕਿ ਜਦੋਂ ਤੁਸੀਂ ਅਜਿਹੀ ਹਾਲਤ ਦੇ ਵਿੱਚ ਹੋ ਕਿ ਜਿੱਥੇ ਤੁਹਾਨੂੰ ਕਿਸੇ ਨਾਲ ਕਮਰਾ ਸ਼ੇਅਰ ਕਰਨਾ ਪੈ ਰਿਹਾ ਵਾ, ਜਾਂ ਫਿਰ ਤੁਹਾਡੇ ਪਰਿਵਾਰਕ ਮੈਂਬਰ ਕਮਰੇ 'ਚ ਸੁੱਤੇ ਨੇ, ਤਾਂ ਫਿਰ ਕੋਸ਼ਿਸ਼ ਕਰੋ ਕਿ ਤੁਹਾਡਾ ਜੋ ਆਸਣ ਆ ਨਾ ਉਹਨਾਂ ਦੇ ਨਾਲੋਂ ਉੱਚਾ ਹੋਣਾ ਚਾਹੀਦਾ ਆ। ਫਿਰ ਦੂਜੀ ਗੱਲ ਦਾ ਧਿਆਨ ਇਹ ਰੱਖਣਾ ਵਾ ਕਿ ਤੁਸੀਂ ਕਦੀ ਵੀ ਉਹਨਾਂ ਦੇ ਪੈਰਾਂ ਵੱਲ ਨਹੀਂ ਬੈਠਣਾ। ਫਿਰ nitnem ਕਰਨ ਲੱਗਿਆ, ਬਾਣੀ ਪੜ੍ਹਨ ਲੱਗਿਆ, ਪਾਠ ਕਰਨ ਲੱਗਿਆ ਗਲ ਦੇ ਵਿੱਚ ਹਜ਼ੂਰੀਆ ਪਾਉਣਾ ਬਹੁਤ ਜ਼ਰੂਰੀ ਆ। ਹੁਣ ਹਜ਼ੂਰੀਆ ਜ਼ਰੂਰੀ ਕਿਉਂ ਆ? ਦੇਖੋ, ਜਦੋਂ ਆਪਾਂ ਪਾਠ ਕਰਦੇ ਹਾਂ ਤਾਂ ਬਹੁਤ ਵਾਰ ਇੱਦਾਂ ਹੁੰਦਾ ਹੈ ਕਿ ਸਾਨੂੰ ਉਬਾਸੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਸਾਨੂੰ ਨਿੱਛਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਈ ਵਾਰ ਕੋਈ ਜ਼ੁਕਾਮ ਲੱਗਾ ਹੁੰਦਾ ਜਿਹਦੇ ਕਰਕੇ ਆਪਣਾ ਨਜ਼ਲਾ ਵੀ ਆਉਂਦਾ ਆ, ਜਾਂ ਫਿਰ ਸਰੀਰ ਦੇ ਕਿਸੇ ਅੰਗ ਦੇ ਉੱਪਰ ਕੋਈ ਖਾਰਸ਼ ਹੋਣੀ ਸ਼ੁਰੂ ਹੋ ਜਾਂਦੀ ਆ। ਤਾਂ ਆਪਾਂ ਕੀ ਕਰਦੇ ਹਾਂ ਕਿ ਆਪਾਂ ਬਾਣੀ ਪੜ੍ਹਦੇ ਪੜ੍ਹਦੇ ਹੀ ਸਰੀਰ ਦੇ ਉਸ ਅੰਗ 'ਤੇ ਖਾਰਸ਼ ਕਰਨੀ ਸ਼ੁਰੂ ਕਰ ਦਿੰਦੇ ਹਾਂ। ਇਹਦੇ ਨਾਲ ਕੀ ਹੁੰਦਾ ਕਿ ਜਿਹੜੇ ਆਪਣੇ ਹੱਥ ਆ ਉਹ ਸੁੱਚੇ ਨਹੀਂ ਰਹਿੰਦੇ, ਜਾਂ ਉਬਾਸੀ ਆਉਣ ਦੇ ਨਾਲ, ਨਿੱਛ ਆਉਣ ਦੇ ਨਾਲ ਹੱਥ ਸੁੱਚੇ ਨਹੀਂ ਰਹਿੰਦੇ। ਫਿਰ ਹਜ਼ੂਰੀਏ ਦਾ ਇੱਥੇ ਬਹੁਤ ਅਹਿਮ ਰੋਲ ਆ ਕਿ ਜਦੋਂ ਅਸੀਂ ਸਰੀਰ ਦੇ ਕਿਸੇ ਅੰਗ ਦੇ ਉੱਪਰ ਖਾਰਸ਼ ਕਰਨੀ ਆ ਤਾਂ ਅਸੀਂ ਹਜ਼ੂਰੀਏ ਦੀ ਮਦਦ ਦੇ ਨਾਲ ਕਰ ਸਕਦੇ ਹਾਂ। ਠੀਕ ਹੈ ਜੀ, ਉਬਾਸੀ ਆਉਂਦੀ ਆ ਤਾਂ ਮੂੰਹ ਦੇ ਅੱਗੇ ਹਜ਼ੂਰੀਆ ਰੱਖ ਸਕਦੇ ਹਾਂ, ਨਿੱਛ ਆਉਂਦੀ ਆ ਤਾਂ ਮੂੰਹ ਦੇ ਅੱਗੇ ਹਜ਼ੂਰੀਆ ਰੱਖ ਸਕਦੇ ਹਾਂ। ਸੋ ਇਸ ਤਰ੍ਹਾਂ ਆਪਣੇ ਜਿਹੜੇ ਹੱਥ ਆ ਉਹ ਸੁੱਚੇ ਰਹਿਣਗੇ ਤੇ ਗੁਟਕਾ ਸਾਹਿਬ ਦੀ ਬੇਅਦਬੀ ਨਹੀਂ ਹੋਊਗੀ ਜੂਠੇ ਹੱਥ ਲੱਗਣ ਦੇ ਨਾਲ। ਫਿਰ ਬਹੁਤ ਵਾਰ ਇੱਦਾਂ ਵੀ ਹੁੰਦਾ ਵਾ ਕਿ ਬਹੁਤ ਸਾਰੇ ਵੀਰਾਂ ਭੈਣਾਂ ਨੇ ਜਿਹੜਾ ਗੁਟਕਾ ਸਾਹਿਬ ਆ ਕਿਸੇ ਸੁੰਦਰ ਰੁਮਾਲੇ ਦੇ ਅੰਦਰ, ਸੁੰਦਰ ਵਸਤਰਾਂ ਦੇ ਅੰਦਰ ਗੁਟਕਾ ਸਾਹਿਬ ਨੂੰ ਲਪੇਟ ਕੇ ਰੱਖਿਆ ਹੁੰਦਾ ਆ, ਤੇ ਕਈ ਵਾਰ ਕੀ ਕਰਦੇ ਆ ਕਿ ਉਹਨਾਂ ਵਸਤਰਾਂ ਨੂੰ, ਉਹਨਾਂ ਰੁਮਾਲਾ ਸਾਹਿਬ ਨੂੰ ਗੁਟਕਾ ਸਾਹਿਬ ਕੱਢਣ ਤੋਂ ਬਾਅਦ ਸਾਈਡ 'ਤੇ ਰੱਖ ਦਿੰਦੇ ਆ। ਸੋ ਬੇਨਤੀ ਆ, ਇੱਦਾਂ ਨਾ ਕਰਿਆ ਕਰੋ। ਉਸ ਰੁਮਾਲਾ ਸਾਹਿਬ ਨੂੰ, ਉਸ ਵਸਤਰ ਨੂੰ ਤੁਸੀਂ ਫੋਲਡ ਕਰਕੇ ਗੁਟਕਾ ਸਾਹਿਬ ਦੇ ਪਿੱਛੇ ਰੱਖ ਕੇ ਬਾਣੀ ਪੜ੍ਹ ਸਕਦੇ ਹੋ, ਸਾਈਡ 'ਤੇ ਨਾ ਰੱਖਿਆ ਕਰੋ। ਇਸ ਤੋਂ ਇਲਾਵਾ ਜਦੋਂ ਤੁਸੀਂ ਅੰਮ੍ਰਿਤ ਵੇਲੇ ਤੋਂ ਬਾਅਦ ਆਪਣੇ nitnem ਤੋਂ ਅਲੱਗਾ ਵੀ ਕਦੀ ਕੋਈ ਬਾਣੀ ਪੜ੍ਹਦੇ ਹੋ ਕਿਸੇ ਸਮੇਂ ਦੇ ਵਿੱਚ, ਤਾਂ ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ ਕਿ ਬਾਣੀ ਪੜ੍ਹਨ ਤੋਂ ਪਹਿਲਾਂ ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਜਿਹੜਾ ਵਾ ਉਹ ਨਾ ਕੀਤਾ ਹੋਵੇ, ਕੋਈ ਮੀਟ, ਆਂਡਾ, ਸ਼ਰਾਬ ਜਿਹੜਾ ਉਹਦਾ ਸੇਵਨ ਨਾ ਕੀਤਾ ਗਿਆ ਹੋਵੇ। ਬਾਕੀ ਇਸ ਤੋਂ ਇਲਾਵਾ ਬਾਣੀ ਪੜ੍ਹਨ ਲੱਗੇ ਆਪਣੇ ਕੋਲ ਜਲ ਰੱਖਣਾ ਵਾ, ਜੋਤ ਜਗਾਉਣੀ ਆ, ਧੂਫ ਅਗਰਬੱਤੀ ਜਗਾਉਣੀ ਆ, ਇਹਦੇ ਬਾਰੇ ਮੈਂ ਬ੍ਰਹਮ ਕਵਚ ਦੀ ਬਾਣੀ ਦੇ ਅੰਦਰ ਗੱਲ ਕਰ ਚੁੱਕਾ ਵਾਂ, ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ ਇਸ ਵੀਡੀਓ ਤੋਂ ਬਾਅਦ। ਹੁਣ ਆਪਾਂ ਇਸ ਤੋਂ ਅੱਗੇ ਚੱਲਦੇ ਹਾਂ ਕਿ ਸਾਨੂੰ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਗੁਟਕਾ ਸਾਹਿਬ ਤੋਂ ਬਾਣੀ ਪੜ੍ਹਨੀ ਚਾਹੀਦੀ ਹੈ ਕਿ ਨਹੀਂ। ਤਾਂ ਦੇਖੋ, ਬਹੁਤ ਵਾਰ ਇੱਦਾਂ ਹੁੰਦਾ ਹੈ ਕਿ ਅਸੀਂ ਜਦੋਂ ਕਿਸੇ ਗੁਰਦੁਆਰਾ ਸਾਹਿਬ ਜਾਂਦੇ ਹਾਂ ਜਾਂ ਕਿਸੇ ਸਮਾਗਮ 'ਤੇ ਜਾਂਦੇ ਹਾਂ ਤਾਂ ਉੱਥੇ ਕੀ ਹੁੰਦਾ ਵਾ, ਕੀਰਤਨ ਹੋ ਰਿਹਾ ਹੁੰਦਾ ਵਾ, ਕਥਾ ਵਿਚਾਰ ਚੱਲ ਰਹੀ ਹੁੰਦੀ ਆ, ਬਾਣੀ ਪੜ੍ਹੀ ਜਾ ਰਹੀ ਹੁੰਦੀ ਆ, ਅਤੇ ਆਪਾਂ ਕੀ ਕਰਦੇ ਹਾਂ ਕਿ ਆਪਾਂ ਉੱਥੇ ਜਾ ਕੇ ਗੁਟਕਾ ਸਾਹਿਬ ਲੈ ਕੇ ਵੱਖਰੀ ਆਪਣੇ ਤੌਰ 'ਤੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੰਦੇ ਹਾਂ। ਅਤੇ ਇਹਦੀ ਸਭ ਤੋਂ ਵੱਡੀ ਉਦਾਹਰਣ ਆਪਾਂ ਸ਼੍ਰੀ ਸੱਚਖੰਡ ਸਾਹਿਬ ਵਿਖੇ ਦੇਖ ਸਕਦੇ ਹਾਂ ਕਿ ਜਿੱਥੇ ਥੱਲੇ ਕੀਰਤਨੀ ਸਿੰਘ ਕੀਰਤਨ ਕਰ ਰਹੇ ਹੁੰਦੇ ਆ ਅਤੇ ਉੱਪਰਲੇ ਪੋਰਸ਼ਨ 'ਤੇ ਬਹਿ ਕੇ ਬਹੁਤ ਸਾਰੀ ਸੰਗਤ ਜਿਹੜੀ ਆ ਗੁਟਕਾ ਸਾਹਿਬ ਤੋਂ ਬਾਣੀ ਪੜ੍ਹ ਰਹੀ ਹੁੰਦੀ ਆ। ਹੁਣ ਦੇਖੋ, ਇੱਥੇ ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਇੰਜ ਬਾਣੀ ਪੜ੍ਹਨਾ ਗਲਤ ਹੈ ਗੁਰਦੁਆਰਾ ਸਾਹਿਬ ਜਾ ਕੇ ਗੁਟਕਾ ਸਾਹਿਬ ਤੋਂ, ਪਰ ਬੇਨਤੀ ਇਹ ਆ ਕਿ ਜਦੋਂ ਆਪਾਂ ਕਿਸੇ ਸਮਾਗਮ 'ਤੇ ਜਾਂਦੇ ਹਾਂ, ਕਿਸੇ ਗੁਰਦੁਆਰਾ ਸਾਹਿਬ ਜਾਂਦੇ ਹਾਂ ਜਿੱਥੇ ਕਥਾ ਕੀਰਤਨ ਚੱਲ ਰਿਹਾ ਹੁੰਦਾ ਵਾ, ਵਿਚਾਰ ਚੱਲ ਰਹੀ ਹੁੰਦੀ ਆ, ਠੀਕ ਆ, ਸਤਸੰਗ ਹੋ ਰਿਹਾ ਹੁੰਦਾ ਵਾ, ਤਾਂ ਉੱਥੇ ਗੁਟਕਾ ਸਾਹਿਬ ਤੋਂ ਲੈ ਕੇ ਬਾਣੀ ਪੜ੍ਹਨ ਤੋਂ ਸੰਕੋਚ ਕੀਤਾ ਜਾਵੇ। ਕਿਉਂਕਿ ਇੱਦਾਂ ਕੀ ਹੁੰਦਾ, ਨਾ ਤਾਂ ਸਾਡਾ ਜਿਹੜਾ ਮਨ ਆ ਉਹ ਗੁਟਕਾ ਸਾਹਿਬ ਤੋਂ ਬਾਣੀ ਪੜ੍ਹਨ 'ਚ ਟਿਕਦਾ ਆ ਤੇ ਨਾ ਹੀ ਉੱਥੇ ਜੋ ਕਥਾ ਕੀਰਤਨ ਚੱਲ ਰਿਹਾ ਵਾ ਉਹਦੇ ਵਿੱਚ ਲੱਗਦਾ ਆ। ਤੇ ਇਸ ਤਰ੍ਹਾਂ ਅਸੀਂ ਗੁਰਦੁਆਰਾ ਸਾਹਿਬ ਜਾ ਕੇ ਵੀ, ਸੰਗਤ ਦੇ ਵਿੱਚ ਜਾ ਕੇ ਵੀ ਖਾਲੀ ਹੱਥ ਹੀ ਮੁੜ ਆਉਂਦੇ ਹਾਂ। ਸੋ ਬੇਨਤੀ ਇਹ ਆ ਕਿ ਜਦੋਂ ਅਸੀਂ ਕਿਸੇ ਗੁਰਦੁਆਰਾ ਸਾਹਿਬ ਵਿਖੇ ਜਾਂਦੇ ਹਾਂ, ਸਤਸੰਗ ਦੇ ਵਿੱਚ ਜਾਂਦੇ ਹਾਂ, ਸਮਾਗਮ ਦੇ ਵਿੱਚ ਜਾਂਦੇ ਹਾਂ, ਤਾਂ ਉੱਥੇ ਜੋ ਕਥਾ ਕੀਰਤਨ ਹੋ ਰਿਹਾ ਵਾ ਅਸੀਂ ਉਸ ਨੂੰ ਸੁਣੀਏ, ਉੱਥੇ ਜੋ ਬਾਣੀ ਦੀ ਵਰਖਾ ਹੋ ਰਹੀ ਆ ਉਹਦਾ ਆਨੰਦ ਮਾਣੀਏ। ਤੇ ਜੋ ਆਪਣੀ ਬਾਣੀ ਪੜ੍ਹਨੀ, ਆਪਣਾ nitnem ਕਰਨਾ, ਆਪਣਾ ਪਾਠ ਕਰਨਾ, ਉਹ ਆਪਾਂ ਘਰੋਂ ਕਰਕੇ ਜਾਈਏ। ਪਰ ਜੇਕਰ ਕੋਈ ਮਜਬੂਰੀ ਆਪਾਂ ਘਰੇ ਨਹੀਂ ਕਰ ਸਕਦੇ, ਆਪਾਂ ਗੁਰਦੁਆਰਾ ਸਾਹਿਬ ਵੀ ਜਾ ਕੇ ਕਰਨਾ ਪੈਂਦਾ ਵਾ, ਤਾਂ ਕੋਸ਼ਿਸ਼ ਕਰੀਏ ਕਿ ਅਸੀਂ ਕੋਈ ਅਜਿਹੀ ਥਾਂ ਲੱਭੀਏ ਜਿੱਥੇ ਉਸ ਬਾਣੀ ਦੀ ਆਵਾਜ਼, ਉੱਥੇ ਕਥਾ ਕੀਰਤਨ ਦੀ ਆਵਾਜ਼ ਨਾ ਆਵੇ ਤੇ ਸਾਡਾ ਜਿਹੜਾ ਮਨ ਆ ਉਹ ਬਾਣੀ ਦੇ ਵਿੱਚ ਟਿਕ ਸਕੇ ਜਿਹੜੀ ਆਪਾਂ ਗੁਟਕਾ ਸਾਹਿਬ ਤੋਂ ਪੜ੍ਹ ਰਹੇ ਹਾਂ। ਤੇ ਇਸ ਤੋਂ ਬਾਅਦ ਹੁਣ ਅਗਲਾ ਸਵਾਲ ਜੋ ਅਕਸਰ ਤੇ ਬਾਰ-ਬਾਰ ਮੇਰੇ ਕੋਲੋਂ ਪੁੱਛਿਆ ਜਾਂਦਾ ਸੰਗਤ ਵੱਲੋਂ ਕਿ ਅਸੀਂ ਮੋਬਾਈਲ ਤੋਂ ਬਾਣੀ ਪੜ੍ਹ ਸਕਦੇ ਹਾਂ, ਮੋਬਾਈਲ ਤੋਂ ਪਾਠ ਕਰ ਸਕਦੇ ਹਾਂ। ਤਾਂ ਦੇਖੋ, ਬੇਨਤੀ ਇਹ ਆ ਕਿ ਠੀਕ ਆ, ਬੇਸ਼ੱਕ ਆਪਾਂ ਮੰਨਦੇ ਹਾਂ ਕਿ ਅੱਜ ਮਾਡਰਨ ਯੁੱਗ ਆ, ਆਪਣੇ ਸਾਰੇ ਹੱਥਾਂ ਦੇ ਵਿੱਚ ਮੋਬਾਈਲ ਆ ਤੇ ਆਪਣੇ ਕੋਲੋਂ ਇੰਨਾ ਸਮਾਂ ਨਹੀਂ ਆ ਕਿ ਅਸੀਂ ਘਰ 'ਚ ਬੈਠ ਕੇ ਗੁਟਕਾ ਸਾਹਿਬ ਲੈ ਕੇ ਬਾਣੀ ਪੜ੍ਹ ਸਕੀਏ, ਜਿਹਦੇ ਕਰਕੇ ਆਪਾਂ ਮੋਬਾਈਲ ਤੋਂ ਬਾਣੀ ਪੜ੍ਹਨੀ ਜਿਹੜੀ ਆ ਉਹ ਆਰੰਭ ਕਰ ਦਿੱਤੀ ਆ। ਪਰ ਮੈਂ ਮਾਫੀ ਮੰਗਦਾ ਤੁਹਾਡੇ ਸਾਰਿਆਂ ਕੋਲੋਂ ਕਿ ਮੈਂ ਇਸ ਹੱਕ ਦੇ ਵਿੱਚ ਨਹੀਂ ਆ ਕਿ ਸਾਨੂੰ ਮੋਬਾਈਲ ਤੋਂ ਬਾਣੀ ਪੜ੍ਹਨੀ ਚਾਹੀਦੀ ਆ, ਕਿਉਂਕਿ ਤੁਸੀਂ ਕਦੀ ਆਪ ਐਕਸਪੀਰੀਅੰਸ ਕਰਕੇ ਦੇਖੋ ਕਿ ਜਦੋਂ ਅਸੀਂ ਗੁਟਕਾ ਸਾਹਿਬ ਤੋਂ ਬਾਣੀ ਪੜ੍ਹਦੇ ਹਾਂ ਤਾਂ ਜੋ ਆਨੰਦ, ਜੋ ਟਿਕਾਓ ਸਾਡਾ ਗੁਟਕਾ ਸਾਹਿਬ ਤੋਂ ਬਾਣੀ ਪੜ੍ਹਨ ਲੱਗਿਆ ਬਣਦਾ ਆ, ਉਹ ਸਾਡਾ ਮੋਬਾਈਲ ਤੋਂ ਕਦੀ ਵੀ ਨਹੀਂ ਬਣ ਸਕਦਾ। ਕਿਉਂਕਿ ਕਈ ਵਾਰ ਇੱਦਾਂ ਹੁੰਦਾ ਆ ਕਿ ਜਦੋਂ ਅਸੀਂ ਬਾਣੀ ਪੜ੍ਹ ਰਹੇ ਹੁੰਦੇ ਮੋਬਾਈਲ ਦੇ ਉੱਪਰੋਂ, ਠੀਕ ਆ, ਤਾਂ ਮੋਬਾਈਲ 'ਤੇ ਸਾਨੂੰ ਕਿਸੇ ਦਾ ਕੋਈ ਨੋਟੀਫਿਕੇਸ਼ਨ ਆ ਗਿਆ, ਕਿਸੇ ਦਾ ਕੋਈ ਮੈਸੇਜ ਆ ਗਿਆ, ਤਾਂ ਸਾਡਾ ਧਿਆਨ ਜਿਹੜਾ ਵਾ ਉੱਧਰ ਚਲਿਆ ਜਾਂਦਾ ਵਾ ਤੇ ਇਸ ਤਰ੍ਹਾਂ ਇੱਕ ਤਾਂ ਟਿਕਾਓ ਨਹੀਂ ਬਣਦਾ। ਤਾਂ ਚਲੋ ਹੁਣ ਇੱਥੇ ਕੋਈ ਇਹ ਕਹਿ ਦੂਗਾ ਕਿ ਮੈਂ ਡਾਟਾ ਆਫ ਕਰ ਦੂੰਗਾ ਜਿਹਦੇ ਕਰਕੇ ਮੈਨੂੰ ਕੋਈ ਮੈਸੇਜ ਨਹੀਂ ਆਊਗਾ, ਮੈਂ ਫਲਾਈਟ ਮੋਡ ਲਾ ਦੂੰਗਾ ਜਿਹਦੇ ਕਰਕੇ ਮੈਨੂੰ ਕੋਈ ਕਾਲ ਨਹੀਂ ਆਊਗੀ, ਤਾਂ ਠੀਕ ਆ ਭਾਈ, ਇਹ ਵੀ ਗੱਲ ਤੁਹਾਡੀ ਮੰਨ ਲੈਂਦੇ ਹਾਂ। ਪਰ ਤੁਸੀਂ ਕਦੀ ਖੁਦ ਤਜਰਬਾ ਕਰਕੇ ਦੇਖੋ ਕਿ ਜੋ ਆਨੰਦ ਸਾਨੂੰ ਗੁਟਕਾ ਸਾਹਿਬ ਤੋਂ ਬਣਦਾ ਨਾ, ਉਹ ਮੋਬਾਈਲ ਤੋਂ ਤੁਹਾਨੂੰ ਕਦੀ ਵੀ ਨਹੀਂ ਬਣੂਗਾ। ਜੋ ਟਿਕਾਅ, ਜੋ ਮਨ ਨੂੰ ਸ਼ਾਂਤੀ ਗੁਟਕਾ ਸਾਹਿਬ ਤੋਂ ਮਿਲਦੀ ਆ, ਉਹ ਸਾਨੂੰ ਮੋਬਾਈਲ ਤੋਂ ਨਹੀਂ ਮਿਲ ਸਕਦੀ। ਫਿਰ ਦੂਜੀ ਗੱਲ, ਬਹੁਤ ਸਾਰੀਆਂ gurbani ਦੀਆਂ ਐਪਸ ਇੱਦਾਂ ਦੀਆਂ ਨੇ ਜਿਨ੍ਹਾਂ ਦੇ 'ਚ ਬਾਣੀ ਜਿਹੜੀ ਆ ਉਹ ਗਲਤ ਲਿਖੀ ਗਈ ਆ ਜਾਂ ਫਿਰ ਤੋੜ ਮਰੋੜ ਕੇ ਪੇਸ਼ ਕੀਤੀ ਗਈ ਆ। ਸੋ ਜੇਕਰ ਤੁਸੀਂ ਅਜਿਹੀ ਬਾਣੀ ਪੜ੍ਹਦੇ ਹੋ ਤਾਂ ਉਹਦਾ ਤੁਹਾਨੂੰ ਕੋਈ ਲਾਭ ਨਹੀਂ ਆ, ਉਲਟਾ ਤੁਸੀਂ ਗੁਨਾਹਗਾਰ ਹੋਏ ਗਲਤ ਬਾਣੀ ਪੜ੍ਹਨ ਦਾ ਕਰਕੇ। ਫਿਰ ਇੱਕ ਗੱਲ ਹੋਰ, ਆਪਾਂ ਸੌ ਤਰ੍ਹਾਂ ਦੀਆਂ ਗੰਦੀਆਂ ਮੰਦੀਆਂ ਚੀਜ਼ਾਂ ਨੇ, ਮਾੜੀਆਂ ਚੰਗੀਆਂ ਵੀਡੀਓਜ਼, ਰੀਲਾਂ ਜਿਹੜੀਆਂ ਨੇ ਉਹ ਆਪਣੇ ਫੋਨ 'ਤੇ ਦੇਖਦੇ ਹਾਂ। ਸੌ ਤਰ੍ਹਾਂ ਦੇ ਜੂਠੇ ਮਿੱਠੇ ਹੱਥ ਜਿਹੜੇ ਆ ਉਹ ਸਾਡੇ ਮੋਬਾਈਲ ਨੂੰ ਲੱਗਦੇ ਆ। ਫਿਰ ਅਸੀਂ ਉਸ ਮੋਬਾਈਲ ਦੇ ਵਿੱਚ ਗੁਟਕਾ ਸਾਹਿਬ ਭਰ ਕੇ, ਉਸ ਮੋਬਾਈਲ ਤੋਂ ਬਾਣੀ ਪੜ੍ਹ ਕੇ ਇਹ ਕਿਵੇਂ ਕਹਿ ਸਕਦੇ ਹਾਂ ਕਿ ਅਸੀਂ ਸਹੀ ਕੰਮ ਕਰ ਰਹੇ ਹਾਂ? ਹੁਣ ਇੱਥੇ ਇੱਕ ਹੋਰ ਬਹੁਤ ਹੀ ਕਾਮਨ ਜਿਹੀ ਗੱਲ ਜੋ ਅਕਸਰ ਮੈਨੂੰ ਕਹੀ ਜਾਂਦੀ ਆ, ਮੈਨੂੰ ਸੁਣਨ ਨੂੰ ਮਿਲਦੀ ਆ ਉਹਨਾਂ ਵੀਰਾਂ ਵੱਲੋਂ, ਖਾਸ ਕਰਕੇ ਜੋ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਆ ਉਹਨਾਂ ਵੱਲੋਂ, ਜੋ ਅਪਾਰਟਮੈਂਟਾਂ ਦੇ ਫਲੈਟਾਂ ਦੇ ਵਿੱਚ ਰਹਿ ਰਹੇ ਆ, ਜਿਨ੍ਹਾਂ ਦਾ ਇਹ ਕਹਿਣਾ ਕਿ ਸਾਡਾ ਜਿਹੜਾ ਵਾ ਸ਼ਿਫਟ ਦਾ ਟਾਈਮ ਇਸ ਵੇਲੇ ਦਾ ਹੁੰਦਾ ਆ, ਜਿਹਦੇ ਕਰਕੇ ਅਸੀਂ nitnem ਨਹੀਂ ਕਰ ਪਾਉਂਦੇ, ਸਾਡੇ ਕੋਲ ਸਮਾਂ ਨਹੀਂ ਹੁੰਦਾ ਕਿਸੇ ਗੁਟਕਾ ਸਾਹਿਬ ਤੋਂ ਬਾਣੀ ਪੜ੍ਹ ਸਕੀਏ, ਇਸ ਕਰਕੇ ਅਸੀਂ ਫੋਨ ਤੋਂ ਬਾਣੀ ਪੜ੍ਹਦੇ ਹਾਂ। ਤਾਂ ਉਹਨਾਂ ਵੀਰਾਂ ਨੂੰ ਬੇਨਤੀ ਆ ਕਿ ਜਿੱਥੇ ਤੁਸੀਂ ਮੋਬਾਈਲ ਤੋਂ ਬਾਣੀ ਪੜ੍ਹਨ ਵਾਸਤੇ ਸਮਾਂ ਕੱਢ ਰਹੇ ਹੋ, ਉੱਥੇ ਤੁਸੀਂ ਥੋੜ੍ਹਾ ਜਿਹਾ ਸਮਾਂ ਬਾਣੀ ਨੂੰ ਕੰਠ ਕਰਨ ਵਾਸਤੇ ਵੀ ਕੱਢੋ, ਆਪਣੇ nitnem ਨੂੰ ਕੰਠ ਕਰਨ ਵਾਸਤੇ ਕੱਢੋ। ਜਦੋਂ ਤੁਹਾਨੂੰ ਬਾਣੀ ਕੰਠ ਹੋ ਜਾਊਗੀ, nitnem ਕੰਠ ਹੋ ਜਾਊਗਾ, ਯਾਦ ਹੋ ਜਾਊਗਾ, ਫਿਰ ਤੁਹਾਨੂੰ ਮੋਬਾਈਲ ਤੋਂ ਬਾਣੀ ਪੜ੍ਹਨ ਦੀ ਕੋਈ ਜ਼ਰੂਰਤ ਨਹੀਂ ਪਊਗੀ। ਫਿਰ ਤੁਸੀਂ ਚੌਂਕੜਾ ਮਾਰ ਕੇ ਆਪਣਾ ਧਿਆਨ ਲਗਾ ਕੇ ਮਨ ਚਿੱਤ ਲਾ ਕੇ ਬਾਣੀ ਪੜ੍ਹ ਸਕਦੇ ਹੋ। ਸੋ ਕਹਿਣ ਤੋਂ ਭਾਵ ਹੈ ਕਿ ਦੇਖੋ, ਜੇਕਰ ਤੁਹਾਡੀ ਕੋਈ ਮਜਬੂਰੀ ਆ ਤਾਂ ਤੁਸੀਂ ਬਾਣੀ ਕੰਠ ਕਰਕੇ ਮਰਿਆਦਾ ਦਾ ਪਾਲਣ ਜਿਹੜਾ ਵਾ ਉਹ ਕਰ ਸਕਦੇ ਜੇ। ਫਿਰ ਇਸ ਤੋਂ ਇਲਾਵਾ ਇੱਕ ਹੋਰ ਗੱਲ ਮੇਰੇ ਧਿਆਨ 'ਚ ਆਉਂਦੀ ਆ ਕਿ ਬਹੁਤ ਵਾਰ ਸੰਗਤ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਸਾਡੀ ਕੋਈ ਮਜਬੂਰੀ ਆ ਜਿਹਦੇ ਕਰਕੇ ਅਸੀਂ ਇਸ਼ਨਾਨ ਨਹੀਂ ਕਰ ਸਕਦੇ, ਸਾਡੀ ਕੋਈ ਸ਼ਿਫਟਾਂ ਨੇ ਉਹਦੇ ਕਰਕੇ ਅਸੀਂ nitnem ਨਹੀਂ ਸੰਭਾਲ ਸਕਦੇ, ਹੈ ਨਾ, ਜਾਂ ਸਾਡੀ ਕੋਈ ਮੈਡੀਕਲ ਕੰਡੀਸ਼ਨ ਆ ਜਿਹਦੇ ਕਰਕੇ ਅਸੀਂ ਬੈਠ ਨਹੀਂ ਸਕਦੇ, ਚੌਂਕੜੀ ਨਹੀਂ ਮਾਰ ਸਕਦੇ, ਇਸ਼ਨਾਨ ਨਹੀਂ ਕਰ ਸਕਦੇ। ਤਾਂ ਦੇਖੋ ਫਿਰ ਜਿੱਥੇ ਤੁਹਾਡੀ ਮਜਬੂਰੀ ਆ ਜਾਂਦੀ ਹੈ ਨਾ, ਹੈ ਨਾ, ਤਾਂ ਉੱਥੇ ਗੁਰੂ ਸਾਹਿਬ ਬਖਸ਼ਣਹਾਰ ਨੇ, ਉਹ ਜਾਨੀ ਜਾਣ ਨੇ, ਠੀਕ ਆ। ਤੁਸੀਂ ਫਿਰ ਆਪਣੀ ਮਜਬੂਰੀ ਦੇ ਅਕੋਰਡਿੰਗ, ਹੈ ਨਾ, ਜਿਵੇਂ ਤੁਹਾਨੂੰ ਸਹੀ ਲੱਗੇ ਬਾਣੀ ਪੜ੍ਹ ਸਕਦੇ ਹੋ, ਚੱਲਦੇ ਫਿਰਦੇ ਬਾਣੀ ਪੜ੍ਹ ਸਕਦੇ ਹੋ, ਕੰਮ ਕਰਦੇ ਬਾਣੀ ਪੜ੍ਹ ਸਕਦੇ ਹੋ, ਹੈ ਨਾ, ਲੇਟੇ ਲੇਟੇ ਬਾਣੀ ਪੜ੍ਹ ਸਕਦੇ ਹੋ, ਜਾਂ ਜਿਵੇਂ ਤੁਹਾਨੂੰ ਸਹੀ ਲੱਗੇ ਤੁਸੀਂ ਉਵੇਂ ਪਾਠ ਕਰ ਸਕਦੇ ਹੋ, ਬਾਣੀ ਪੜ੍ਹ ਸਕਦੇ ਹੋ, ਵਾਹਿਗੁਰੂ ਮੰਤਰ ਦਾ ਜਾਪ ਕਰ ਸਕਦੇ ਹੋ, ਮੂਲ ਮੰਤਰ ਪੜ੍ਹ ਸਕਦੇ ਹੋ। ਪਰ ਜੇਕਰ ਤੁਹਾਡੀ ਕੋਈ ਮਜਬੂਰੀ ਆ, ਪਰ ਜੇਕਰ ਤੁਹਾਡੀ ਕੋਈ ਮਜਬੂਰੀ ਨਹੀਂ ਆ ਤਾਂ ਜੋ ਮਰਿਆਦਾ ਆ ਤੁਸੀਂ ਉਸ ਦਾ ਪਾਲਣ ਕਰੋ। ਸੋ ਉਮੀਦ ਕਰਦਾ ਕਿ ਸਾਡੀ ਅੱਜ ਦੀ ਇਸ ਵੀਡੀਓ ਤੋਂ ਤੁਹਾਨੂੰ ਅੰਮ੍ਰਿਤ ਵੇਲੇ ਬਾਰੇ, nitnem ਬਾਰੇ, ਬਾਣੀ ਪੜ੍ਹਨ ਦੀ ਸਹੀ ਮਰਿਆਦਾ ਬਾਰੇ ਪਤਾ ਲੱਗ ਗਿਆ ਹੋਊਗਾ ਤੇ ਮੇਰੇ ਵੱਲੋਂ ਦਿੱਤੀ ਜਾਣਕਾਰੀ ਤੋਂ ਆਪ ਸੰਤੁਸ਼ਟ ਵੀ ਹੋਵੋਗੇ। ਸੋ ਆਪਣੀ ਰਾਏ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਤੇ ਇਸ ਦੇ ਨਾਲ ਹੀ ਦੱਸ ਸਕਦੇ ਹੋ ਕਿ ਅਗਲੀ ਵੀਡੀਓ ਦੇ ਵਿੱਚ ਤੁਸੀਂ ਕਿਸ ਮਰਿਆਦਾ ਬਾਰੇ ਜਾਣਨਾ ਚਾਹੁੰਦੇ ਹੋ। ਮੈਂ ਕੋਸ਼ਿਸ਼ ਕਰੂੰਗਾ ਕਿ ਅਗਲੀ ਵੀਡੀਓ ਮੈਂ ਉਸੇ ਵਿਸ਼ੇ ਤੇ ਬਣਾਵਾਂ। ਇਸ ਤੋਂ ਇਲਾਵਾ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਆਪਣੇ ਚੈਨਲ ਦੇ ਉੱਪਰ ਪੋਡਕਾਸਟ ਕਰਦੇ ਰਹਿੰਦੇ ਹਾਂ ਤੇ ਜੇਕਰ ਤੁਸੀਂ ਕਿਸੇ ਖਾਸ ਵਿਅਕਤੀ ਵਿਸ਼ੇਸ਼ ਦੇ ਨਾਲ ਸਾਡਾ ਪੋਡਕਾਸਟ ਦੇਖਣਾ ਚਾਹੁੰਦੇ ਹੋ, ਜਿਨ੍ਹਾਂ ਨੂੰ ਤੁਸੀਂ ਚਾਹੁੰਦੇ ਹੋ ਕਿ ਅਸੀਂ ਆਪਣੇ ਚੈਨਲ ਤੇ ਬੁਲਾਈਏ, ਸਾਡੇ ਮੁੱਖ ਮਹਿਮਾਨ ਵਜੋਂ ਆਉਣ ਤੇ ਅਸੀਂ ਉਹਨਾਂ ਦੇ ਨਾਲ ਸਿੱਖੀ ਬਾਰੇ, ਗੁਰੂ itihaas ਬਾਰੇ, gurbani ਬਾਰੇ ਵਿਚਾਰ ਵਟਾਂਦਰਾ ਕਰੀਏ, ਤਾਂ ਤੁਸੀਂ ਉਹਨਾਂ ਦੀ ਪ੍ਰੋਫਾਈਲ, ਉਹਨਾਂ ਦਾ ਨੰਬਰ ਜਿਹੜਾ ਆ ਸਾਨੂੰ ਸਾਡੇ ਇੰਸਟਾਗ੍ਰਾਮ ਦੇ ਉੱਪਰ ਵੀ ਸ਼ੇਅਰ ਕਰ ਸਕਦੇ ਹੋ ਤੇ ਸਾਡੇ ਇੰਸਟਾਗ੍ਰਾਮ ਦਾ ਲਿੰਕ ਤੁਹਾਨੂੰ ਥੱਲੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਊਗਾ। ਜਾਂ ਫਿਰ ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਸਾਡੇ ਚੈਨਲ ਦਾ ਨਾਮ ਸਰਚ ਕਰਕੇ ਵੀ ਸਾਨੂੰ ਫੋਲੋ ਕਰ ਸਕਦੇ ਹੋ ਤੇ ਮੇਰੇ ਨਾਲ ਇੰਸਟਾਗ੍ਰਾਮ ਤੇ ਸਿੱਧੀ ਗੱਲਬਾਤ ਵੀ ਕਰ ਸਕਦੇ ਹੋ। ਤੇ ਇੱਕ ਜ਼ਰੂਰੀ ਬੇਨਤੀ ਜੋ ਮੈਂ ਪਿਛਲੀ ਵਾਰੀ ਵੀ ਕੀਤੀ ਸੀ ਕਿ ਅਸੀਂ ਆਪਣਾ ਇੱਕ ਹੋਰ ਚੈਨਲ ਬਣਾਇਆ ਵਾ ਜਿਹਦਾ ਨਾਮ ਆ ਸੋਚ ਕੇ ਵੇਖੋ। ਇਹਦਾ ਲਿੰਕ ਵੀ ਤੁਹਾਨੂੰ ਥੱਲੇ ਡਿਸਕ੍ਰਿਪਸ਼ਨ 'ਚ ਮਿਲ ਜਾਊਗਾ, ਤੁਸੀਂ ਉਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਉਸ ਚੈਨਲ ਤੇ ਮੈਂ ਇੰਟਰਸਟਿੰਗ ਫੈਕਟਸ ਤੇ ਨੌਲੇਜੇਬਲ ਵੀਡੀਓ ਜਿਹੜੀਆਂ ਵਾ ਉਹ ਅਪਲੋਡ ਕਰਦਾ ਰਹਿੰਦਾ ਵਾਂ, ਇਸ ਕਰਕੇ ਤੁਸੀਂ ਉਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬਾਕੀ ਅੱਜ ਦੀ ਵੀਡੀਓ ਬਾਰੇ ਮੈਨੂੰ ਕਮੈਂਟ ਜ਼ਰੂਰ ਕਰਿਓ। ਜਿਵੇਂ ਤੁਹਾਨੂੰ ਮੇਰੀ ਵੀਡੀਓ ਦਾ ਇੰਤਜ਼ਾਰ ਰਹਿੰਦਾ ਹੈ ਨਾ, ਮੈਨੂੰ ਵੀ ਤੁਹਾਡੇ ਕਮੈਂਟਾਂ ਦਾ ਬਹੁਤ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਹੈ। ਤੇ ਜਿੰਨਾ ਵੀਰਾਂ ਭਰਾਵਾਂ ਨੇ, ਜਿੰਨਾ ਸੰਗਤ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਤੇ ਵੀਡੀਓ ਵਧੀਆ ਲੱਗੀ ਤੇ ਇਸ ਨੂੰ ਦੂਜੇ ਨਾਲ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।